ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਪੁਲਵਾਮਾ ਦੇ ਵਿੱਚ ਜੋ ਕੁਝ ਵੀ ਹੋਇਆ, ਕਈ ਸੈਨਾ ਦੇ ਜਵਾਨ ਸ਼ਹੀਦ ਹੋਏ ਤੇ ਉਸ ਤੋਂ ਬਾਅਦ ਭਾਰਤ ਦੀ ਆਵਾਮ ਦੇ ਵਿੱਚ, ਪੰਜਾਬੀ ਨੌਜਵਾਨੀ ਦੇ ਵਿੱਚ ਇਸ ਹਮਲੇ ਨੂੰ ਲੈ ਕੇ ਬਹੁਤ ਗੁੱਸਾ ਹੈ, ਬਹੁਤ ਫਰਸਟ੍ਰੇਸ਼ਨ ਹੈ ਤੇ ਹਰ ਕੋਈ ਚਾਹੁੰਦਾ ਹੈ ਕਿ ਪਾਕਿਸਤਾਨ ਦੇ ਨਾਲ ਹੁਣ ਲੋਹਾ ਮਨਵਾਇਆ ਜਾਵੇ ਤੇ ਪਾਕਿਸਤਾਨ ਨੂੰ ਧੂੜ ਚਟਵਾਈ ਜਾਵੇ। ਨੌਜਵਾਨਾਂ ਦੇ ਅੰਦਰ ਇੰਨਾ ਕੀ ਰੋਸ਼ ਹੈ ਕਿ ਉਹ ਭਾਰਤ ਦੀ ਆਰਮੀ ਨੂੰ ਸਾਹਮਣੇ ਦਰਖਾਸਤ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਉਹਨਾਂ ਨੂੰ ਕੋਈ ਤਨਖਾਹ ਨਹੀਂ ਚਾਹੀਦੀ, ਕੋਈ ਸੈਲਰੀ ਨਹੀਂ ਚਾਹੀਦੀ, ਪਰ ਜੇਕਰ ਉਹਨਾਂ ਨੂੰ ਇੱਕ ਮਹੀਨੇ ਵਾਸਤੇ ਆਰਮੀ ਦੇ ਵਿੱਚ ਭਰਤੀ ਕਰ ਦਿੱਤਾ ਜਾਵੇ ਤਾਂ ਉਹ ਚਾਲੀ ਦੀ ਥਾਂ ਪਾਕਿਸਤਾਨ 'ਚ ਵੜ ਕੇ ਉਹਨਾਂ ਦੇ ਚਾਰ ਸੌ ਮਾਰ ਕੇ ਆਣਗੇ। ਅਸੀਂ ਜਾਣਦੇ ਹਾਂ ਕਿ ਇਹ ਨਾਮੁਮਕਿਨ ਹੈ, ਪਰ ਅਸੀਂ ਕਿਸੇ ਦੀਆਂ ਭਾਵਨਾਵਾਂ ਨੂੰ ਨਹੀਂ ਰੋਕ ਸਕਦੇ। ਆਖਿਰ ਕਿਸ ਤਰੀਕੇ ਨਾਲ ਇਸ ਨੌਜਵਾਨ ਨੇ ਆਪਣੀਆਂ ਭਾਵਨਾਵਾਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਤੇ ਕਿਹਾ ਕਿ ਉਸ ਦੀ ਵੀਡੀਓ ਮੋਦੀ ਤੱਕ ਜ਼ਰੂਰ ਪਹੁੰਚੇ, ਤੁਸੀਂ ਆਪ ਸੁਣੋ।
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਤੇ ਆ ਜਿਹੜਾ ਅੱਤਵਾਦੀ ਨੇ ਹਮਲਾ ਕਰਿਆ ਇੰਡੀਅਨ ਆਰਮੀ ਤੇ, ਆਉਂਦੇ ਸੀ ਵਿਚਾਰੇ, ਪਤਾ ਨਹੀਂ ਤਾਂ ਜਾਂਦੇ ਸੀ, ਰੱਬ ਜਾਣੇ ਹਨਾ, ਕਿਤੇ ਪਿੱਠ ਪਿੱਛੇ ਵਾਰ ਕਰਿਆ ਇਹਨਾਂ ਨੇ ਹਨਾ। ਮੈਂ ਯਾਰ ਇੱਕ ਸਰਕਾਰ ਤੋਂ ਮੰਗ ਕਰਦਾ, ਮੈਂ ਫੌਜੀ ਨਹੀਂ ਹੈਗਾ ਹਨਾ, ਮੇਰਾ ਪਿੰਡ ਨੱਥੋਵਾਲ ਆ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ ਹਨਾ। ਮੈਂ ਕਹਿੰਦਾ ਵੀ ਇਹ ਵੀਡੀਓ ਨੂੰ ਮੇਰੀ ਨੂੰ ਮੋਦੀ ਤੱਕ ਪਹੁੰਚਾਓ। ਮੇਰੀ ਕੋਈ ਮੰਗ ਨਹੀਂ, ਕੋਈ ਤਨਖਾਹ ਦੀ ਲੋੜ ਨਹੀਂ, ਸਿਰਫ ਇੱਕ ਮਹੀਨਾ ਮੈਨੂੰ ਭਰਤੀ ਕਰੋ, ਸਿਰਫ ਇੱਕ ਮਹੀਨਾ। ਨੱਥੋਵਾਲ ਪਿੰਡ ਆ ਮੇਰਾ, ਇੱਕ ਮਹੀਨਾ ਮੈਨੂੰ ਭਰਤੀ ਕਰੋ, ਇੱਕ ਮਹੀਨੇ ਦੇ ਲਈ। ਇੱਕ ਮਹੀਨੇ ਦੀ ਮੈਨੂੰ ਕੋਈ ਤਨਖਾਹ ਨਹੀਂ ਚਾਹੀਦੀ, ਪੱਲਿਓਂ ਲੈ ਲਿਓ ਮੇਰੇ ਤੋਂ ਪੈਸੇ ਜੇ ਲੈਣੇ ਆ ਤਾਂ, ਜਿੰਨੀ ਤੁਹਾਡੀ ਤਨਖਾਹ ਵਾ ਵੀਹ ਪੱਚੀ ਹਜ਼ਾਰ ਰੁਪਇਆ ਮੈਂ ਪੱਲਿਓਂ ਦਊਂਗਾ। ਮੈਨੂੰ ਭਰਤੀ ਕਰੋ ਇੱਕ ਮਹੀਨੇ ਦੇ ਲਈ, ਮੈਨੂੰ ਵੀ ਮੌਕਾ ਮਿਲੇ। ਮੈਂ ਚਾਹੁੰਦਾ, ਮੈਂ ਮੈਂ ਫੌਜੀ ਨਹੀਂ ਕਹਾਉਣਾ ਚਾਹੁੰਦਾ, ਪਰ ਮੈਂ ਚਾਹੁੰਦਾ ਵੀ ਮੈਂ ਵੀ ਕੁਛ ਕਰਾਂ ਦੇਸ਼ ਲਈ, ਠੀਕ ਆ। ਮੈਨੂੰ ਇੱਕ ਮਹੀਨੇ ਲਈ ਭਰਤੀ ਕਰੋ, ਇੱਕ ਮਹੀਨੇ 'ਚ ਉਹਨਾਂ ਨੇ ਚੁਤਾਲੀ ਮਾਰਿਆ ਨਾ, ਚਾਰ ਸੌ ਬੰਦੇ ਨੂੰ ਮਾਰ ਕੇ ਆਵਾਂਗੇ, ਅੰਦਰ ਵੜ ਕੇ ਮਾਰਾਂਗੇ। ਸਰਕਾਰ ਨੂੰ ਕੋਈ ਲੈਣਾ ਦੇਣਾ ਨਹੀਂ, ਅਸੀਂ ਕਿੱਥੋਂ ਮਰਜ਼ੀ ਜਾਈਏ ਕਿੱਥੋਂ ਨਾ ਜਾਈਏ, ਠੀਕ ਆ। ਨੱਥੋਵਾਲ ਪਿੰਡ ਆ ਮੇਰਾ, ਠੀਕ ਆ। ਮੈਨੂੰ ਇੱਕ ਮੌਕਾ ਦਿਓ, ਠੀਕ ਆ। ਦੱਸੋ ਕਿੱਥੇ ਆਉਣਾ, ਮੈਂ ਉੱਥੇ ਹੀ ਆਊਂਗਾ। ਇੰਡੀਅਨ ਆਰਮੀ ਨੂੰ ਕਹਿਣਾ ਮੈਂ, ਠੀਕ ਆ। ਜੇ ਵੀਡੀਓ ਕੋਈ ਫੌਜੀ ਦੇਖਦਾ ਵੀਰ ਬਣ ਕੇ ਸ਼ੇਅਰ ਕਰੋ, ਗੌਰਮੈਂਟ ਤੱਕ ਪਹੁੰਚਾਓ। ਮੈਨੂੰ ਕੋਈ ਤਨਖਾਹ ਦੀ ਲੋੜ ਨਹੀਂ, ਇੱਕ ਮਹੀਨਾ ਮੈਨੂੰ ਭਰਤੀ ਕਰੋ। ਇੱਕ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੇ ਚੁਤਾਲੀ ਮਾਰਿਆ, ਚਾਰ ਸੌ ਮਾਰ ਕੇ ਆਊਂਗਾ ਮੈਂ, ਪਾਰ ਜਾਊਂਗਾ ਬਾਰਡਰ ਦੇ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਜੇ ਕਿਸੇ ਦਾ ਪੁੱਤ ਮਰਦਾ, ਭਾਈ ਮਰਦਾ, ਕਿੰਨੀ ਤਕਲੀਫ ਹੁੰਦੀ ਆ, ਠੀਕ ਆ। ਇਹ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਠੀਕ ਆ ਵੀਰੇ। ਕੋਈ ਮੰਗ ਨਹੀਂ ਸਾਡੀ, ਕੋਈ ਪੈਸੇ ਨਹੀਂ ਚਾਹੀਦੇ, ਕੁਛ ਨਹੀਂ ਚਾਹੀਦਾ, ਮੇਰੇ ਤੋਂ ਲੈ ਲਿਓ ਯਾਰ ਪਹਿਲੀ ਤਨਖਾਹ, ਕੋਈ ਚੱਕਰ ਨਹੀਂ। ਇੱਕ ਮਹੀਨੇ ਲਈ ਮੈਨੂੰ ਭਰਤੀ ਕਰ ਲਓ, ਮੋਦੀ ਤੱਕ ਇਹ ਵੀਡੀਓ ਪਹੁੰਚਾ ਦਿਓ ਵੀਰੇ। ਮੈਂ ਚਾਹੁੰਦਾ ਮੈਂ ਜਾਵਾਂ ਪਾਕਿਸਤਾਨ 'ਚ ਜਾਵਾਂ ਤੇ ਉਹਨਾਂ ਨੂੰ ਸਾਲਿਆਂ ਨੂੰ ਚੁਣ ਚੁਣ ਕੇ ਮਾਰਾਂ। ਇੱਕ ਮਹੀਨਾ ਮੈਨੂੰ ਭਰਤੀ ਕਰ ਲਓ, ਮੈਨੂੰ ਕੋਈ ਮੰਗ ਨਹੀਂ, ਕੋਈ ਤਨਖਾਹ ਨਹੀਂ ਚਾਹੀਦੀ। ਇਹ ਨਹੀਂ ਹੈਗਾ ਵੀ ਤਨਖਾਹ ਦੇ ਕਰਕੇ ਫੌਜ 'ਚ ਭਰਤੀ ਹੋਣਾ, ਨਾ। ਇੱਕ ਮਹੀਨਾ ਬਸ, ਮੈਨੂੰ ਵਰਦੀ ਵੀ ਨਾ ਦਿਓ ਚਾਹੇ, ਐਂ ਕਹਿ ਦਿਓ ਵੀ ਜਾ ਕਰ ਲਾ ਜਿਹੜਾ ਕਰਨਾ ਬਾਰਡਰ ਪਾਰ ਜਾ ਕੇ। ਮੈਂ ਦੱਸੂ ਉਹਨਾਂ ਨੂੰ ਵੀ ਜੇ ਪੁੱਤ ਮਾਰਦਾ ਕਿੰਨਾ ਤਕਲੀਫ ਹੁੰਦੀ ਆ। ਚਾਰ ਸੌ ਨੂੰ ਮਾਰ ਕੇ ਆਉਂਗਾ, ਚਾਰ ਸੌ ਨੂੰ, ਠੀਕ ਆ। ਇਹ ਫੁੱਦੂ ਸਮਝਦੇ ਪਿੱਠ ਪਿੱਛੇ ਵਾਰ ਕਰਕੇ ਇਹ ਸਾਨੂੰ ਦਬਾ ਲੈਣਗੇ, ਮੈਂ ਨਹੀਂ ਕਿਤੋਂ ਡਰਦਾ। ਸਿੱਧੀ ਮੇਰੀ ਧਮਕੀ ਆ ਅੱਤਵਾਦੀਆਂ ਨੂੰ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਗਵਰਨਮੈਂਟ ਨੂੰ ਕਹਿਣਾ ਮੋਦੀ ਤੱਕ ਪਹੁੰਚਾ ਦਿਓ ਯਾਰ। ਇੱਕ ਮਹੀਨੇ ਲਈ ਮੋਦੀ ਨੂੰ ਕਹ ਮੈਨੂੰ ਭਰਤੀ ਕਰ ਲਾ ਇੱਕ ਮਹੀਨੇ ਲਈ, ਕੋਈ ਤਨਖਾਹ ਨਹੀਂ ਚਾਹੀਦੀ, ਕੋਈ ਮੰਗ ਨਹੀਂ ਮੇਰੀ, ਤੇ ਮੈਂ ਦੱਸੂ ਫਿਰ ਕਿਵੇਂ ਅੱਤਵਾਦੀ ਮਾਰੀਦੇ ਹੁੰਦੇ ਆ।
ਗੁਰੂ ਪਿਆਰਿਓ, ਸਿਆਣੇ ਅਕਸਰ ਕਹਿੰਦੇ ਨੇ ਕਿ ਅਸੀਂ ਜੋ ਵੀ ਗੱਲ ਕਹੀਏ ਪਹਿਲਾਂ ਤੋਲੀਏ ਤੇ ਫਿਰ ਬੋਲੀਏ। ਹਮੇਸ਼ਾ ਸਾਨੂੰ ਦੋਨੋਂ ਪੱਖ ਜਾਣ ਲੈਣੇ ਚਾਹੀਦੇ ਨੇ, ਜੋ ਵੀ ਹਾਦਸੇ ਹੋਏ ਹੋਣ ਜਾਂ ਜੋ ਵੀ ਘਟਨਾਕ੍ਰਮ ਵਾਪਰਿਆ ਹੋਵੇ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਅਜਿਹੀਆਂ ਹੋਈਆਂ ਨੇ ਜੋ ਰਾਜਨੇਤਾਵਾਂ ਦੀਆਂ ਕੋਝੀਆਂ ਚਾਲਾਂ ਦੇ ਨਤੀਜੇ ਸਨ ਤੇ ਅਸੀਂ ਉਹਨਾਂ ਨੂੰ ਸਮਝਣ ਦੇ ਵਿੱਚ ਹਮੇਸ਼ਾ ਨਾਕਾਮ ਰਹੇ ਹਾਂ ਤੇ ਭੋਲੀ ਭਾਲੀ ਜਨਤਾ ਭਾਵਨਾਵਾਂ ਵਿੱਚ ਬਹਿ ਕੇ ਇਮੋਸ਼ਨਲ ਹੋ ਕੇ ਆਪਣੇ ਆਪ ਨੂੰ ਕੁਰਬਾਨ ਕਰਨ ਵਾਸਤੇ ਤੱਤ ਤੇ ਖੜੀ ਹੋ ਜਾਂਦੀ ਹੈ। ਇਸ ਲਈ ਕੋਈ ਵੀ ਅਸੀਂ ਅਜਿਹਾ ਡਿਸੀਜਨ ਕਿਸੇ ਵੀ ਬਹਾਵ ਵਿੱਚ ਆ ਕੇ ਨਾ ਲਈਏ ਜਿਸ ਦੇ ਨਾਲ ਸਾਨੂੰ ਆਪ ਵੱਡੇ ਖਾਮਿਆਜ਼ੇ ਭੁਗਤਣੇ ਪੈਣ। ਤੇ ਜਿੱਥੇ ਤੱਕ ਸਵਾਲ ਰਿਹਾ ਪੁਲਵਾਮਾ ਹਮਲੇ ਦਾ, ਤੇ ਪੁਲਵਾਮਾ ਵਿਖੇ ਜੋ ਵੀ ਹੋਇਆ ਭਾਰਤ ਦੀਆਂ ਏਜੰਸੀਆਂ ਜਾਂਚ ਵਿੱਚ ਲੱਗੀਆਂ ਹੋਈਆਂ ਨੇ। ਜੇਕਰ ਭਾਰਤ ਦੀਆਂ ਏਜੰਸੀਆਂ ਸੱਚਾਈ ਤੇ ਇਮਾਨਦਾਰੀ ਦੇ ਨਾਲ ਆਪਣੇ ਕਾਰਜ ਕਰਨਗੀਆਂ ਤਾਂ ਬਹੁਤ ਜਲਦ ਇਸ ਹਮਲੇ ਦੇ ਪਿੱਛੇ ਦੇ ਨਕਾਬਪੋਸ਼ ਬੇਨਕਾਬ ਹੋਣਗੇ। ਫਿਰ ਚਾਹੇ ਉਹ ਮਸੰਦ ਭਾਰਤੀਏ ਹੋਣ ਜਾਂ ਪਾਕਿਸਤਾਨੀ, ਹਰ ਕਿਸੇ ਨੂੰ ਇੱਕ ਇੱਕ ਕਰਕੇ ਚੁਣ ਚੁਣ ਕੇ ਠੋਕਿਆ ਜ਼ਰੂਰ ਜਾਵੇਗਾ, ਕਿਉਂਕਿ ਭਾਰਤ ਦੇ ਜਵਾਨਾਂ ਦੀਆਂ ਗਈਆਂ ਜਾਨਾਂ ਐਵੇਂ ਭਾਰਤੀ ਵਿਅਰਥ ਨਹੀਂ ਜਾਣ ਦੇਣਗੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।